ਵਿਧਾਨ ਸਭਾ ਹਲਕਾ ਮਹਿਲ ਕਲਾਂ ਦੇ ਵੱਡੇ ਪਿੰਡ ਛੀਨੀਵਾਲ ਕਲਾਂ ਦੀ ਕੋਆਪਰੇਟਿਵ ਸੁਸਾਇਟੀ ਦੀ ਚੋਣ ਐਨ ਮੌਕੇ ਤੇ ਰੱਦ ਕਰਨ ਦੇ ਰੋਸ ਵਜੋਂ ਵੱਡੀ ਗਿਣਤੀ ਵਿੱਚ ਪਿੰਡ ਵਾਸੀਆਂ ਨੇ ਮਹਿਲ ਕਲਾਂ ਚੌਂਕ ਵਿੱਚ ਆ ਕੇ ਵਰਦੇ ਮੀਂਹ ਦੇ ਵਿੱਚ ਧਰਨਾ ਲਗਾ ਦਿੱਤਾ। ਇਸ ਮੌਕੇ ਲੋਕਾਂ ਨੇ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਪਹਿਲੀ ਪ੍ਰਕਿਰਿਆ ਤਹਿਤ ਸੁਸਾਇਟੀ ਦੀ ਚੋਣ ਨਾ ਕਰਵਾਉਣ ਦੀ ਸੂਰਤ ਵਿੱਚ ਧਰਨਾ ਅਣਮਿੱਥੇ ਸਮੇਂ ਲਈ ਲਾਉਣ ਦੀ ਚੇਤਾਵਨੀ ਵੀ ਦਿੱਤੀ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨਾਲ ਧੱਕੇਸ਼ਾਹੀ ਕਰਨ ਵਾਲੀ ਮਤਵਾਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਇਹਦਾ ਕਾਰਨ ਜੋ ਛੀਨੀਵਾਲ ਕਲਾਂ ਦੀ ਕੋਆਪਰੇਟਿਵ ਸੁਸਾਇਟੀ ਦੀ ਚੋਣ ਸੀ, ਉਹ ਸਮੇਂ ਦੀ ਸਰਕਾਰ ਨੇ ਆਪਣੇ ਬੰਦਿਆਂ ਨੂੰ ਲਾਭ ਦੇਣ ਦੇ ਲਈ ਉਹਨਾਂ ਦੀਆਂ ਵੋਟਾਂ ਬਣਾ ਕੇ ਉਹਨਾਂ ਨੂੰ ਦੁਬਾਰੇ ਉੱਥੇ ਕਾਬਜ਼ ਕਰਨ ਦੇ ਲਈ ਉਹਨਾਂ ਨੇ ਅੱਜ ਦੀ ਚੋਣ ਰੱਦ ਕਰਾਈ ਹੈ, ਜਿਹਦੇ ਨੇ ਰੋਸ ਵਜੋਂ ਪੂਰੇ ਨਗਰ ਨਿਵਾਸੀਆਂ ਤੇ ਕਿਸਾਨ ਯੂਨੀਅਨ ਰਾਜੇਵਾਲ ਅਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ ਜਥੇਬੰਦੀਆਂ ਨੇ ਅੱਜ ਜੋ ਰੋਡ ਜਾਮ ਕਰਕੇ ਸਮੇਂ ਦੀ ਸਰਕਾਰ ਨੂੰ ਰੋਸ ਪ੍ਰਗਟ ਕੀਤਾ। ਜਿੰਨਾ ਚਿਰ ਇਹ ਸਰਕਾਰ ਸਾਨੂੰ ਜਲਦੀ ਤੋਂ ਜਲਦੀ ਅਗਲਾ ਟਾਈਮ ਨਹੀਂ ਦਿੰਦੀ ਤੇ ਜਿਹੜੀਆਂ ਵੋਟਾਂ ਬਣੀਆਂ ਨਵੀਂ ਵੋਟ ਅਸੀਂ ਬਣ ਨਹੀਂ ਦੇਣੀ, ਉਹ ਲਿਖਤੀ ਰੂਪ 'ਚ ਨਹੀਂ ਦਿੰਦੀ, ਓਨਾ ਚਿਰ ਅਸੀਂ ਇਹ ਧਰਨਾ ਨਹੀਂ ਚੱਕਾਂਗੇ, ਚਾਹੇ 2 ਦਿਨ ਚਲਾਉਣਾ ਪਵੇ, 4 ਦਿਨ ਚਲਾਉਣਾ, ਅਣਮਿੱਥੇ ਸਮੇਂ ਲਈ ਇਹ ਧਰਨਾ ਅਸੀਂ ਸ਼ੁਰੂ ਕਰਿਆਗਾ। ਆਹ ਸਭ ਤੋਂ ਵੱਡਾ ਘਾਣ ਲੋਕਤੰਤਰ ਦਾ ਆਮ ਆਦਮੀ ਪਾਰਟੀ ਕਰ ਰਹੀ ਆ, ਜਿਹੜਾ ਕਿ ਲੋਕਾਂ ਨੂੰ ਇਹ ਮਨਜ਼ੂਰ ਨਹੀਂ। ਲੋਕਾਂ ਨੇ ਬੜੇ ਚਾਵਾਂ ਤੇ ਮਲਾਰਾਂ ਦੇ ਨਾਲ ਇਹ ਸਰਕਾਰ ਨੂੰ ਬਣਾਇਆ ਸੀ ਕਿ ਪਿਛਲੀਆਂ ਸਰਕਾਰਾਂ ਲੋਕਾਂ ਦੇ ਨਾਲ ਧੱਕੇ ਕਰਦੀਆਂ, ਪਰ ਇਹ ਸਰਕਾਰ ਨੇ ਕੋਈ ਹੱਦ ਨਹੀਂ ਛੱਡੀ ਧੱਕੇ ਦੀ। ਸਰਕਾਰ ਨੂੰ ਇਹ ਬੇਨਤੀ ਵੀ ਕਰਦੇ ਆ, ਸਾਡੀ ਮੰਗ ਵੀ ਆ ਕਿ ਚੋਣ ਤੁਰੰਤ ਕਰਵਾਈ ਜਾਵੇ ਤੇ ਉਸੇ ਵੋਟਾਂ ਦੇ ਆਧਾਰ ਤੇ ਕਰਾਈ ਜਾਵੇ, ਫੇਰ ਹੀ ਇਹ ਮੋਰਚਾ ਅਸੀਂ ਇੱਥੋਂ ਚੱਕਾਂਗੇ। ਚਾਹੇ ਸਾਨੂੰ ਕਿਸਾਨ ਅੰਦੋਲਨ ਵਾਂਗ, ਕਿਸਾਨੀ ਅੰਦੋਲਨ ਵਾਂਗੂ ਸਦਾ ਲਈ ਪੱਕਾ ਰੱਖ ਬੈਠਣਾ ਪਵੇ, ਉੱਠਾਂਗੇ ਅਸੀਂ ਉਦੋਂ। ਸਾਨੂੰ ਇਹ ਪਤਾ ਗਾ ਵੀ ਸਾਨੂੰ ਹੱਕ ਕਿਵੇਂ ਲੈਣੇ ਆਉਂਦੇ ਆ ਤੇ ਅਸੀਂ ਅਣਮਿੱਥੇ ਸਮੇਂ ਲਈ ਇਹ ਧਰਨਾ ਰੱਖਿਆਗਾ। ਜਿੰਨਾ ਚਿਰ ਸਰਕਾਰ ਕੋਈ ਫੈਸਲਾ ਨਹੀਂ ਕਰਦੀ, ਅਸੀਂ ਇਹ ਧਰਨਾ ਨਹੀਂ ਚੱਕਾਂਗੇ।
ਜਦੋਂ ਅਸੀਂ ਅੱਜ ਨੋਮੀਨੇਸ਼ਨ ਕਾਗਜ਼ ਭਰਨ ਲੱਗੇ ਤਾਂ ਸਰਕਾਰ ਨੇ ਸਾਨੂੰ ਇਹ ਕਹਿਤਾ ਵੀ ਤੁਹਾਡੀ ਜੋ ਚੋਣ ਹੈ ਇਹ ਕੈਂਸਲ ਕੀਤੀ ਜਾਂਦੀ ਹੈ, ਇਹ ਅੱਜ ਨਹੀਂ ਹੋਊਗੀ, ਕੱਲ੍ਹ ਨੂੰ ਅੱਜ ਕੋਈ ਕਾਗਜ਼ ਨਹੀਂ ਭਰੇ ਜਾਣਗੇ। ਪਰ ਜਦੋਂ ਅਸੀਂ ਉੱਥੇ ਕਿਹਾ ਵੀ ਚਲੋ ਕੋਈ ਨਹੀਂ, 11 ਵਜੇ ਤੱਕ ਉਡੀਕਦੇ ਹਾਂ, ਕੋਈ ਨਾ ਕੋਈ ਮੁਲਾਜ਼ਮ ਆ ਜਾਊਗਾ, ਆਪਣੇ ਫਾਰਮ ਭਰ ਦੂਗਾ ਨੋਮੀਨੇਸ਼ਨ ਦੇ, ਪਰ ਨਹੀਂ ਪਹੁੰਚਿਆ। ਜੋ ਇਹ ਕੰਮ ਹੈ ਜੋ ਸਰਕਾਰਾਂ ਦਾ ਕੰਮ ਨਹੀਂ, ਸਰਕਾਰਾਂ ਦਾ ਜੋ ਮੌਕੇ ਦਾ ਐਮਐਲਏ ਕੁਲਵੰਤ ਸਿੰਘ ਪੰਡੋਰੀ ਆ, ਕਿਉਂਕਿ ਜਦੋਂ ਉਸ ਨੂੰ ਵੀ ਪੁੱਛਿਆ ਤਾਂ ਉਸਨੇ ਇਹ ਗੱਲ ਕਹੀ ਵੀ ਪਿੰਡ ਦੇ ਵਿੱਚ ਲੜਾਈ ਹੋ ਸਕਦੀ ਹੈ, ਝਗੜਾ ਹੋ ਸਕਦਾ ਹੈਗਾ। ਇਹਦਾ ਮਤਲਬ ਸਾਡੇ ਪਿੰਡ ਦੇ ਵਿੱਚ ਕੋਈ ਲੜਾਈ ਝਗੜਾ ਨਹੀਂ, ਸਾਡੀਆਂ ਦੋਨੇ ਪਾਰਟੀਆਂ ਬੜੀਆਂ ਚੋਣ ਕਰਾਉਣ ਦੇ ਹੱਕ 'ਚ ਵਿੱਚ ਸੀਗੀਆਂ, ਪਰ ਪਤਾ ਨਹੀਂ ਸਰਕਾਰਾਂ ਨੂੰ ਕਿਉਂ ਡਰ ਲੱਗਦਾ ਗਾ, ਇਹਨਾਂ ਨੇ ਨੁਕਤਾਚੀਨੀਆਂ ਕਰਕੇ ਕਹਿ ਦਿੱਤਾ ਕਿ ਇੱਥੇ ਲੜਾਈ ਹੋਊਗੀ। ਜਿੱਥੋਂ ਤੱਕ ਇਹ ਗੱਲ ਦਾ ਸਾਨੂੰ ਪਤਾ ਲੱਗਿਆ, ਅਸੀਂ ਐਸਟੀਮੇਟ ਵੀ ਲਾਇਆ ਗਾ, ਪਰ ਸਰਕਾਰ ਨੂੰ ਚਾਹੀਦਾ ਵੀ ਇਹ ਸਰਬਸੰਮਤੀ ਨਾਲ ਪ੍ਰਸ਼ਾਸਨ ਦੇ ਅਧੀਨ ਚੋਣ ਕੀਤੀ ਜਾਵੇ। ਅਸਲ ਵਿੱਚ ਤਾਂ ਪ੍ਰਸ਼ਾਸਨ ਦੀ ਵੀ ਕੋਈ ਲੋੜ ਨਹੀਂ ਉੱਥੇ, ਕਿਉਂਕਿ ਸਾਰੀ 400 ਤਾਂ ਵੋਟ ਹੈ, ਲੋਕਾਂ ਨੇ 1.5 ਘੰਟੇ ਦੇ ਵਿੱਚ ਵੋਟ ਪਾ ਦੇਣੀ ਸੀ। ਆਹ ਪਤਾ ਨਹੀਂ ਕਿਉਂ ਵਰਦੇ ਮੀਂਹ ਦੇ ਵਿੱਚ ਸਾਨੂੰ ਇਹ ਸਰਕਾਰਾਂ ਕੀ ਪਰਖ ਦੀ ਘੜੀ ਸਾਨੂੰ ਪਰਖਦੀਆਂ ਨੇ। ਇਨਸਾਫ ਪਸੰਦ ਤੇ ਮਜ਼ਦੂਰ ਲੋਕਾਂ ਨੂੰ ਇਹ ਕਟਹਿਰੇ ਦੇ ਵਿੱਚ ਆਉਣਾ ਪੈਂਦਾ। ਜਦੋਂ ਵੀ ਧੁੱਪ ਹੁੰਦੀ ਆ, ਕੋਈ ਸਾਡਾ ਸ਼ੌਂਕ ਨਹੀਂ ਵੀ ਰੋਡ ਰੋਕੀਏ। ਦੁਕਾਨਦਾਰਾਂ ਨੇ ਦੁਕਾਨਦਾਰੀਆਂ ਚਲਾਉਣੀਆਂ, ਕਿਸੇ ਨੇ ਕਿਤੇ ਜਾਣਾਗਾ, ਪਰ ਜੋ ਸਾਡਾ ਇਹ ਧਰਨਾ ਗਾ ਇਹ ਪੱਕਾ ਰਹੂਗਾ। ਜੋ ਸਾਡੇ ਨੋਮੀਨੇਸ਼ਨ ਕਾਗਜ਼ ਆ ਉਹ ਅਸੀਂ ਭਰ ਕੇ ਇੱਥੋਂ ਹੀ ਸਾਤੋਂ ਨੋਮੀਨੇਸ਼ਨ ਕਾਗਜ਼ ਲੈ ਜਾਣ ਤੇ ਜਿਸ ਦਿਨ ਸਾਨੂੰ ਕਹਿਣਗੇ ਅਸੀਂ ਉੱਥੇ ਮਤਲਬ ਵੀ ਅਸੀਂ ਚੋਣ ਕਰਾਂਗੇ, ਅਸੀਂ ਵੋਟਾਂ ਪਾਵਾਂਗੇ, ਆਪਦੇ ਪ੍ਰਧਾਨ ਤੇ ਆਪਦੇ ਮੈਂਬਰ ਨਿਯੁਕਤ ਕਰਾਂਗੇ। ਇਹਦੇ ਵਿੱਚ ਕੋਈ ਬਾਹਲੀ ਵੱਡੀ ਗੱਲ ਨਹੀਂ। ਜੋ ਸਾਡੀ ਆਮ ਬੰਦਿਆਂ ਦੀ ਸੁਸਾਇਟੀ ਹੈ ਯਾਰ, ਕੋਈ ਕਿੱਡਾ ਕੁ ਮਤਲਬ ਵੱਡਾ ਅਦਾਰਾ ਜਾਂ ਵੱਡੇ ਵੱਡੇ ਇੰਡਸਟਰੀਆਂ ਜਾਂ ਮਿਲਕ ਪਲਾਂਟ ਜਾਂ ਵੇਰਕਾ ਪਲਾਂਟ ਦੀਆਂ ਚੋਣਾਂ ਗੀਆਂ, ਇਹ ਨਹੀਂ, ਇਹ ਸਾਡੀਆਂ ਲੋਕਾਂ ਦੀ ਚੋਣ ਆ। ਸਾਨੂੰ ਹੀ ਪਤਾ ਵੀ ਅਸੀਂ ਲੋਕਾਂ ਦਾ ਫਾਇਦਾ ਕਰਨਾ ਚਾਹੁੰਦੇ ਆ।